ਅੱਜ ਹਲਕਾ ਗਿੱਲ ਦੇ ਵਿੱਚ ਭੱਟੀਆਂ ਦੇ ਵਿੱਚ ਆਇਆ ਮੈਂ, ਔਰ ਜਿੱਥੇ ਸਾਡਾ ਦਲਿਤ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਰਹਿ ਰਿਹਾ ਵਾ, ਔਰ ਇੱਥੇ ਹਾਲਾਤ ਦੇਖ ਕੇ ਮੈਨੂੰ ਅੱਜ ਰੋਣਾ ਆ ਰਿਹਾ ਵਾ, ਦੇਖ ਕੇ ਕਿ ਇਹ ਜਿਹੜੀਆਂ ਪਾਰਟੀਆਂ ਸਾਡੇ ਸਮਾਜ ਨੂੰ ਲੁੱਟਦੀਆਂ ਰਹੀਆਂ, 5 ਸਾਲ ਬਾਅਦ ਆਉਂਦੇ ਆ, ਉਸ ਤੋਂ ਬਾਅਦ ਆ ਕੇ ਆਪਣੀ ਸ਼ਕਲ ਵੀ ਨਹੀਂ ਦਿਖਾਉਂਦੇ। ਅੱਜ ਇੱਥੇ ਦੇਖਣਗੇ ਟੋਭੇ ਕਿੰਨੇ ਵੱਡੇ ਵੱਡੇ ਪਏ ਹੋਏ ਆ, ਅੱਜ ਇੱਥੇ ਪਾਣੀ ਭਰਿਆ ਹੋਇਆ ਵਾ, ਅੱਜ ਗੰਦਾ ਪਾਣੀ ਆ ਰਿਹਾ ਵਾ, ਕੋਈ ਸੜਕ ਨਹੀਂ ਇੱਥੇ ਬਣੀ ਹੋਈ, ਔਰ ਮੇਰਾ ਭਾਈਚਾਰਾ ਕਿਹੜੇ ਹਾਲਾਤ 'ਚ ਰਹਿ ਰਿਹਾ ਵਾ। ਤਾਂ ਇਸ ਕਰਕੇ ਮੈਂ ਆਪਣੇ ਭਾਈਚਾਰੇ ਨੂੰ ਆਪਣੀਆਂ ਗੱਲਾਂ ਵੀ ਦੱਸੀ, ਔਰ ਮੇਰੇ ਭਾਈਚਾਰੇ ਨੇ ਅੱਜ ਵਿਸ਼ਵਾਸ ਦਿਵਾਇਆ ਵਾ ਕਿ ਉਹ ਪਹਿਲੀ ਤਰੀਕ ਨੂੰ ਵੋਟਾਂ ਪਾਉਣਗੇ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਹਰ ਮੁਹੱਲੇ ਦੇ ਵਿੱਚ ਕਿਤੇ ਨਾ ਕਿਤੇ ਜਿੱਧਰ ਸ਼ੀਨਾ ਮੈਡਮ ਦਾ, ਉੱਧਰ ਵੀ ਕਿਤੇ ਨਾ ਕਿਤੇ ਪਾਣੀ ਦੀ ਸਮੱਸਿਆ, ਸੜਕਾਂ ਟੁੱਟੀਆਂ।
ਦੇਖੋ, ਅੱਜ ਇੱਦਾਂ ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਸਾਰਿਆਂ ਨੇ ਗਰੀਬਾਂ ਨੂੰ ਲੁੱਟਿਆ ਔਰ ਕੁੱਟਿਆ ਵਾ, ਕਿਸੇ ਨੇ ਇਹਨਾਂ ਦਾ ਕੰਮ ਨਹੀਂ ਕਰਿਆ। ਅੱਜ ਭਾਵੇਂ ਲੁਧਿਆਣੇ ਦੇ ਜਿਹੜੇ ਮਰਜ਼ੀ ਮੁਹੱਲੇ ਦੇ ਵਿੱਚ ਚਲੇ ਜਾਓ ਤੁਸੀਂ, ਮੈਂ ਕੱਲ੍ਹ ਹਲਕਾ ਸਾਊਥ ਦੇ ਵਿੱਚ ਗਿਆ ਸੀ, ਉੱਥੇ ਪਾਣੀ ਨਹੀਂ ਆ ਰਿਹਾ, ਕੋਈ ਪਾਣੀ ਦੀ ਸੁਵਿਧਾ ਨਹੀਂ, ਕੋਈ ਸਫਾਈ ਦੀ ਸੁਵਿਧਾ ਨਹੀਂ ਹੈ, ਉੱਥੇ ਕੋਈ ਸੀਵਰੇਜ ਵਧੀਆ ਨਹੀਂ ਹੈ, ਸੜਕਾਂ ਦਾ ਬੁਰਾ ਹਾਲ ਹੈ। ਅੱਜ ਮੈਂ ਭੱਟੀਆਂ ਦੇ ਵਿੱਚ ਆਇਆ, ਇੱਥੇ ਤਾਂ ਹੱਦ ਹੀ ਮੁਕਾਤਾ ਕਿ ਜੇ ਮੇਰੀ ਗੱਲ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਹ ਸੁਣ ਰਹੇ ਆ ਸਰਕਾਰ ਦੇ ਸਤਿਕਾਰਯੋਗ ਵੀਰ ਨੂੰ ਵੀ ਆਓ ਸਾਡੇ ਮੁਹੱਲੇ ਦੇ ਵਿੱਚ ਆ ਕੇ ਸਾਡੇ ਲੋਕਾਂ ਦੀ ਜ਼ਿੰਦਗੀ ਜੀ ਕੇ ਦੇਖੋ, ਤੁਹਾਨੂੰ ਪਤਾ ਲੱਗੇਗਾ ਕਿ ਕਿਵੇਂ ਆ। ਤੁਸੀਂ 5 ਸਾਲ ਬਾਅਦ ਵੋਟ ਇਹਨਾਂ ਦੀ ਲੈ ਕੇ ਉਸ ਤੋਂ ਬਾਅਦ ਇਹਨਾਂ ਦੀ ਸਾਰ ਨਹੀਂ ਲੈਂਦੇ, ਨਾ ਪੁੱਛਦੇ। ਇਸ ਕਰਕੇ ਮੈਂ ਸਮਝਦਾ ਕਿ ਜਿਹੜੀ ਅੱਜ ਲੜਾਈ ਹੈ ਗਰੀਬ ਔਰ ਅਮੀਰ ਦੀ ਆ, ਅੱਜ ਉਹ ਲੋਕਾਂ ਨਾਲ ਲੜਾਈ ਹੈ ਜਿਹੜੇ ਵੱਡੇ ਵੱਡੇ ਰਜਵਾੜੇ ਹੈਗੇ ਆ, ਜਿਹੜੇ ਕਿ ਸਾਡੇ ਲੋਕਾਂ ਦੀ ਸੜਕਾਂ ਵੀ ਖਾ ਜਾਂਦੇ ਆ, ਇਹਨਾਂ ਦੇ ਟਿਊਬਵੈੱਲ ਵੀ ਖਾ ਜਾਂਦੇ ਆ। ਔਰ ਉਹ ਰੁਪਈਆ ਅੱਜ ਮੇਰੇ ਖਿਆਲ ਮੇਰੇ ਸਮਾਜ ਨੂੰ ਨਜ਼ਰ ਵੀ ਆ ਰਿਹਾ ਹੋਣਾ ਕਿ ਅੱਜ ਇਲੈਕਸ਼ਨ ਦੇ ਵਿੱਚ ਵੱਡੇ ਵੱਡੇ ਬੋਰਡ ਲਾਏ ਹੋਏ ਆ ਉਹਨਾਂ ਨੇ, ਉਹ ਲੋਕਾਂ ਨੇ ਵੱਡੇ ਵੱਡੇ ਹੋਟਲਾਂ 'ਚ ਮੀਟਿੰਗਾਂ ਕਰ ਰਹੇ ਆ, ਵੱਡੇ ਵੱਡੇ ਇਕੱਠ ਕਰ ਰਹੇ ਆ, ਔਰ ਉਹ ਪੈਸਾ ਜਿਹੜਾ ਲਾ ਰਹੇ ਆ ਉਹ ਸਾਡੇ ਸਮਾਜ ਦਾ ਲੁੱਟਿਆ ਹੋਇਆ, ਜਿਹੜਾ ਕਿ ਡਿਵੈਲਪਮੈਂਟ ਤੇ ਲੱਗ ਸਕਦਾ।
ਪ੍ਰਧਾਨ ਜੀ, ਰਾਜਾ ਵੜਿੰਗ ਜੀ ਕਹਿ ਰਹੇ ਕਿ ਬਿੱਟੂ ਤੇ ਪੱਪੀ ਉਹਨਾਂ ਨੇ ਇੰਨੇ ਇੰਨੇ ਬੋਰਡ ਲਾਏ, ਇਹਨਾਂ ਕੋਲ ਪੈਸਾ ਕਿੱਥੋਂ ਆਇਆ?
ਇਹ ਦੇਖੋ, ਰਾਜਾ ਵੜਿੰਗ ਜੀ ਜਿਹੜੇ ਆ ਉਹ ਤਾਂ ਆਪ ਪ੍ਰਧਾਨ ਨੇ, ਮਿਨਿਸਟਰ ਰਹੇ ਆ, ਇਹ ਤਾਂ ਮੇਰੇ ਨਾਲੋਂ ਬੈਟਰ ਉਹਨਾਂ ਨੂੰ ਜ਼ਿਆਦਾ ਪਤਾ ਹੋਣਾ ਕਿ ਕਿੱਥੋਂ ਆ, ਕਿਉਂਕਿ ਇੱਕੋ ਥਾਲੀ ਦੇ ਚੱਟੇ ਬੱਟੇ ਆ, ਆਪਸ 'ਚ ਮਿਲੇ ਹੋਏ ਆ, ਔਰ ਉਹ ਉਹਦੀ ਗੱਲ ਕਰਦਾ, ਉਹਦੀ ਗੱਲ ਕਰਦਾ। ਤੁਸੀਂ ਦੇਖਿਆ ਕਿ ਵੀਡੀਓ ਤਾਂ ਕਿੰਨੀ ਆਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਆ, ਔਰ ਉਹਦੇ ਵਿੱਚ ਕੀ ਗੱਲਾਂ ਕਰ ਰਹੇ ਆ। ਜਿਹੜੇ ਲੋਕ ਜਿਹੜੀ ਪਾਰਟੀ ਦਾ ਲੰਬੇ ਸਮਾਂ ਤੱਕ ਸੱਤਾ ਭੋਗਦੇ ਰਹੇ ਆ, ਉਹ ਪਾਰਟੀ ਦੇ ਲੋਕਾਂ ਨੂੰ ਗਾਲਾਂ ਕੱਢ ਰਹੇ ਆ। ਇਸ ਤੋਂ ਹੋਰ ਮਾੜੀ ਗੱਲ ਕੀ ਹੋ ਸਕਦੀ ਆ? ਇਸ ਕਰਕੇ ਲੋਕਾਂ ਨੂੰ ਇਹਨਾਂ ਤੋਂ ਜਵਾਬ ਮੰਗਣਾ ਚਾਹੀਦਾ ਵਾ ਵੀ ਤੁਸੀਂ ਸਾਡੇ ਕੋਲੋਂ ਵੋਟਾਂ ਲੈਂਦੇ ਰਹੇ ਹੋ, ਇਹੀ ਪਾਰਟੀਆਂ ਦਾ ਇਹ ਖਾਂਦੇ ਰਹੇ ਆ, ਔਰ ਅੱਜ ਇਹ ਪਾਰਟੀਆਂ ਜਿਹੜੀ ਪੋਲੀਟੀਕਲ ਪਾਰਟੀਆਂ ਵਾ, ਅੱਜ ਦਲਿਤ ਸਮਾਜ ਦੀ ਵੋਟ ਨੂੰ ਇਹ ਵੋਟ ਨਹੀਂ ਸਮਝਦੀ।
ਪ੍ਰਧਾਨ ਜੀ, ਕਨ੍ਹਈਆ ਮਿੱਤਲ ਦੇ ਜਾਗਰਣ ਤੇ ਬਿੱਟੂ ਤੇ ਵੜਿੰਗ ਇਕੱਠੇ ਸੀ, ਤਾਂ ਲੋਕ ਕਹਿ ਰਹੇ ਸੀ ਕਿ ਮੈਚ ਫਿਕਸ ਲੱਗਦਾ।
ਇਹ ਦੇਖੋ, ਇਹਨਾਂ ਦਾ ਮੈਚ ਜਿਹੜਾ ਫਿਕਸਿੰਗ ਹੋਇਆ ਹੋਇਆ, ਪੱਕਾ ਹੋਇਆ ਹੋਇਆ। ਉੱਥੇ ਆਪਸ 'ਚ ਜੱਫੀਆਂ ਪਾਉਂਦੇ ਆ, ਉਹ ਲੋਕਾਂ ਦੇ ਸਾਹਮਣੇ ਇੱਕ ਦੂਜੇ ਨੂੰ ਗਾਲਾਂ ਕੱਢ ਕੇ ਦਿਖਾਉਂਦੇ ਆ। ਤਾਂ ਇਹ ਮੈਂ ਸਮਝਦਾ ਵਾਂ ਕਿ ਇਹ ਪਬਲਿਕ ਹੈ, ਇਹ ਸਭ ਜਾਣਤੀ ਹੈ ਔਰ ਪਬਲਿਕ ਜਾਗ ਚੁੱਕੀ ਹੈ। ਔਰ ਤੁਸੀਂ ਦੇਖਿਓ ਕਿ ਪਹਿਲੀ ਤਰੀਕ ਨੂੰ ਪਬਲਿਕ ਨੇ ਇੱਕ ਫੈਸਲਾ ਕਰਨਾ ਵਾ, ਜੋ ਕਿ ਬੈਟ ਦਾ ਬਟਨ ਦਬਾ ਕੇ ਇਹਨਾਂ ਨੇ ਆਪਣੇ ਭਰਾ, ਆਪਣੇ ਬੇਟੇ ਨਰੇਸ਼ ਧੀਂਗਾਨ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਣਗੇ, ਤਾਂ ਜੋ ਵਿਕਾਸ ਦੀ ਰਫ਼ਤਾਰ ਜਿਹੜੀ ਆ ਉਹ ਤੇਜ਼ੀ ਨਾਲ ਹੋ ਸਕੇ ਔਰ ਜਿਹੜਾ ਮੇਰਾ ਭਾਈਚਾਰਾ ਵਾ ਉਹ ਸੁੱਖ ਦੀ ਸਾਹ ਲੈ ਸਕੇ।